ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਨੂੰ ਪੰਜ ਤੀਰ, ਨਿਸ਼ਾਨ ਸਾਹਿਬ ਤੇ ਇੱਕ ਨਗਾਰਾ ਬਖਸ਼ਿਆ। ਗੁਰੂ ਜੀ ਨੇ ਉਹਨਾਂ ਨਾਲ ਪੰਜ ਮੁਖੀ ਸਿੱਖ ਭੇਜੇ। ਇੱਕ ਮੁਖੀ ਸਿੰਘ ਸਨ ਭਾਈ ਬਾਜ ਸਿੰਘ, ਭਾਈ ਬਿਨੋਦ ਸਿੰਘ, ਭਾਈ ਕਾਹਨ ਸਿੰਘ, ਭਾਈ ਦਇਆ ਸਿੰਘ ਤੇ ਭਾਈ ਰਾਮ ਸਿੰਘ। ਗੁਰੂ ਜੀ ਨੇ ਬਾਬਾ ਬੰਦਾ ਸਿੰਘ ਨੂੰ ਸਿੰਘਾਂ ਦਾ ਜਥੇਦਾਰ ਥਾਪਿਆ ਅਤੇ ਜ਼ਾਲਮਾਂ ਤੇ ਜਾਬਰਾਂ ਨੂੰ ਸੋਧਣ ਲਈ ਬਾਬਾ ਬੰਦਾ ਸਿੰਘ ਨੇ ਪੰਜਾਬ ਵੱਲ ਕੂਚ ਕੀਤਾ। ਗੁਰੂ ਜੀ ਨੇ ਸਿੱਖ ਸੰਗਤਾਂ ਦੇ ਨਾਂ ਹੁਕਮਨਾਮੇ ਵੀ ਭੇਜੇ ਕਿ ਉਹ ਬਾਬਾ ਬੰਦਾ ਸਿੰਘ ਦੀ ਸਹਾਇਤਾ ਕਰਨ। ਕੁਝ ਮਹੀਨਿਆਂ ਵਿੱਚ ਹੀ ਬਾਬਾ ਜੀ ਸਿੰਘਾਂ ਸਮੇਤ ਦਿੱਲੀ ਲਾਗੇ ਪੁੱਜ ਗਏ। ਰਸਤੇ ਵਿੱਚ ਹੀ ਉਹਨਾਂ ਨੂੰ ਦਸਮ ਪਾਤਸ਼ਾਹ ਦੀ ਜੋਤੀ ਜੋਤ ਸਮਾ ਜਾਣ ਦੀ ਖਬਰ ਮਿਲੀ। ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਸੰਗਤਾਂ ਨੂੰ ਗੁਰੂ ਜੀ ਦੇ ਹੁਕਮਨਾਮੇ ਸੰਬੰਧੀ ਜਾਣੂ ਕਰਵਾਇਆ ਅਤੇ ਪ੍ਰੇਰਿਆ ਕਿ ਤੁਹਾਨੂੰ ਸਰਹੰਦ ਤੇ ਚਮਕੌਰ ਦੀ ਗੜ੍ਹੀ ਯਾਦ ਕਰਦੀ ਹੈ। ਇਹ ਸੁਣ ਕੇ ਸਤਿਗੁਰ ਦੇ ਪਿਆਰੇ ਸਿੱਖ ਆਪਣਾ ਤਨ, ਮਨ ਤੇ ਧਨ ਵਾਰਨ ਲਈ ਬਾਬਾ ਬੰਦਾ ਸਿੰਘ ਨਾਲ ਆ ਰਲੇ। ਸਾਂਭੀਆਂ ਹੋਈਆਂ ਤੇਗਾਂ ਤੇ ਬਰਛੇ ਹੱਥਾਂ 'ਚ ਲੈ ਕੇ ਮਾਝਾ, ਮਾਲਵਾ, ਦੁਆਬਾ ਜਾਗ ਉੱਠਿਆ। ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਬਾਬਾ ਬੰਦਾ ਸਿੰਘ ਦੀ ਫੌਜ ਦੀ ਗਿਣਤੀ ਜੋ ਸ਼ੁਰੂ ਵਿੱਚ ਚਾਰ ਹਜ਼ਾਰ ਘੋੜਸਵਾਰ ਤੇ ਅੱਠ ਹਜ਼ਾਰ ਪਿਆਦਾ ਪੈਦਲ ਫੌਜ ਸੀ, ਉਹ ਛੇਤੀ ਹੀ ਚਾਲੀ ਹਜ਼ਾਰ ਤੱਕ ਪਹੁੰਚ ਗਈ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਨਵੰਬਰ ਸਤਾਰਾਂ ਸੌ ਨੌਂ ਈਸਵੀ ਨੂੰ ਸਮਾਨੇ ਉੱਪਰ ਹਮਲਾ ਕੀਤਾ, ਜੋ ਜਲਾਦਾਂ ਦੇ ਸ਼ਹਿਰ ਵਜੋਂ ਜਾਣਿਆ ਜਾਂਦਾ ਸੀ। ਨੌਵੇਂ ਪਾਤਸ਼ਾਹ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਸਮਾਨੇ ਦੇ ਰਹਿਣ ਵਾਲੇ ਸਨ। ਇਹ ਜਲਾਦ ਮੌਤ ਦੇ ਘਾਟ ਉਤਾਰੇ ਗਏ। ਸਮਾਨੇ ਦੇ ਜਲਾਦਾਂ ਨੂੰ ਸਜ਼ਾ ਦੇ ਕੇ ਬਾਬਾ ਬੰਦਾ ਸਿੰਘ ਦੀਆਂ ਫੌਜਾਂ ਨੇ ਕੁੜਾਮ, ਠਸਕਾ, ਸ਼ਹਿਬਾਦ, ਮੁਸਤਫਾਬਾਦ ਤੇ ਕਪੂੜੀ ਨੂੰ ਫਤਿਹ ਕੀਤਾ। ਫਿਰ ਸੰਡੋਰੇ ਦੇ ਹਾਕਮ ਉਸਮਾਨ ਖਾਨ ਨੂੰ ਸੋਧਿਆ। ਇਸ ਨੇ ਦਸਮ ਪਾਤਸ਼ਾਹ ਜੀ ਦੇ ਸ਼ਰਧਾਲੂ ਪੀਰ ਬੱਧੂ ਸ਼ਾਹ ਦਾ ਕਤਲ ਕਰਵਾਇਆ ਸੀ। ਫਿਰ ਬਨੂੜ ਫਤਿਹ ਕਰਕੇ ਸਰਹੰਦ ਤੇ ਹਮਲਾ ਕਰਨ ਦੀ ਤਿਆਰੀ ਹੋਈ। ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਦਸਮ ਪਿਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ। ਇਸ ਸਾਕੇ ਦਾ ਸਿੱਖ ਪੰਥ ਵਿੱਚ ਬਹੁਤ ਵੱਡਾ ਰੋਸ ਸੀ। ਸਰਹੰਦ ਤੋਂ ਦਸ ਕੋਹ ਦੀ ਵਿੱਥ ਤੇ ਚੱਪੜ ਚਿੜੀ ਦਾ ਮੈਦਾਨ ਵਿੱਚ ਮਈ ਸਤਾਰਾਂ ਸੌ ਦਸ ਈਸਵੀ ਨੂੰ ਉਹ ਭਾਰੀ ਯੁੱਧ ਹੋਇਆ। ਸਿੱਖ ਫੌਜਾਂ ਵਿੱਚ ਅਥਾਹ ਜੋਸ਼ ਸੀ। ਇਸ ਯੁੱਧ ਵਿੱਚ ਵਜ਼ੀਰ ਖਾਨ ਮਾਰਿਆ ਗਿਆ ਤੇ ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਪਾਪੀ ਗੰਗੂ ਤੇ ਸੁੱਚਾ ਨੰਦ ਦਾ ਕਤਲ ਹੋਇਆ ਤੇ ਹੋਰਨਾਂ ਦੋਸ਼ੀਆਂ ਨੂੰ ਪੂਰੀ ਸਜ਼ਾ ਦਿੱਤੀ ਗਈ। ਇਸ ਜਿੱਤ ਨਾਲ ਕਰਨਾਲ ਤੋਂ ਲੈ ਕੇ ਲੁਧਿਆਣੇ ਤੱਕ ਸਰਹੰਦ ਦਾ ਸੂਬਾ ਬਾਬਾ ਬੰਦਾ ਸਿੰਘ ਜੀ ਦੇ ਕਬਜ਼ੇ ਹੇਠ ਆ ਗਿਆ। ਇਸ ਦੀ ਆਮਦਨ ਛੱਤੀ ਲੱਖ ਰੁਪਏ ਸਾਲਾਨਾ ਸੀ ਤੇ ਭਾਈ ਬਾਜ ਸਿੰਘ ਨੂੰ ਸਰਹੰਦ ਦਾ ਸੂਬਾ ਨਿਯੁਕਤ ਕੀਤਾ ਗਿਆ।
ਸਿੱਖ ਫੌਜਾਂ ਨੇ ਜਿੱਤ ਦੇ ਜਸ਼ਨ ਮਨਾਏ। ਥੋੜ੍ਹੇ ਸਮੇਂ ਵਿੱਚ ਹੀ ਲਾਹੌਰ ਤੋਂ ਚੜ੍ਹਦੇ ਪਾਸੇ ਦੇ ਸਾਰੇ ਪੰਜਾਬ ਉੱਤੇ ਖਾਲਸਾ ਰਾਜ ਕਾਇਮ ਹੋ ਗਏ। ਬਾਬਾ ਬੰਦਾ ਸਿੰਘ ਨੇ ਗੁਰੂ ਸਾਹਿਬਾਂ ਦੇ ਨਾਂ ਉੱਪਰ ਸਿੱਕਾ ਚਲਾਇਆ। ਇਸ ਸਿੱਕੇ ਉੱਪਰ ਰਚਨਾ ਦੇ ਭਾਵ ਅਰਥ ਸਨ ਕਿ ਇਹ ਬਖਸ਼ਿਸ਼ਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੇਗ ਨੇ ਬਖਸ਼ੀਆਂ ਨੇ। ਇਹ ਸ਼ਾਹਾਂ ਦੇ ਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਹੈ ਤੇ ਮਿਹਰਾਂ ਸੱਚੇ ਰੱਬ ਨੇ ਕੀਤੀਆਂ ਹਨ। ਇਸੇ ਤਰ੍ਹਾਂ ਖਾਲਸਾ ਰਾਜ ਦੀ ਇੱਕ ਮੋਹਰ ਵੀ ਤਿਆਰ ਹੋਈ ਜੋ ਖਾਲਸਾ ਦਰਬਾਰ ਵੱਲੋਂ ਜਾਰੀ ਹੁੰਦੇ ਹਨ। ਫੁਰਮਾਨ ਉੱਪਰ ਲੱਗਦੀ ਸੀ, ਦੇਗੋ ਤੇਗ ਫਤਿਹ ਓ ਨੁਸਰਤ ਬੇਦਰੰਗ ਜਾਫਤ ਅਜਨਾਨ ਗੁਰੂ ਗੋਬਿੰਦ ਸਿੰਘ। ਇਸ ਮੋਹਰ ਦੇ ਸ਼ਬਦਾਂ ਦਾ ਅਰਥ ਸੀ ਕਿ ਦੇਗ ਤੇਗ ਦੀ ਜਿੱਤ ਤੇ ਸੇਵਾ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਾਪਤ ਕੀਤੀ ਹੈ। ਬਾਬਾ ਬੰਦਾ ਸਿੰਘ ਜੀ ਦੇ ਖਾਲਸਾ ਰਾਜ ਵਿੱਚ ਸਭਨਾਂ ਲਈ ਇਨਸਾਫ ਸੀ। ਗਰੀਬ ਲੋਕਾਂ ਦੀ ਪੂਰੀ ਸਹਾਇਤਾ ਕੀਤੀ, ਬੇਜ਼ਮੀਨੇ ਹਲ ਵਾਹਿਕਾਂ ਨੂੰ ਜ਼ਮੀਨਾਂ ਦਵਾਈਆਂ, ਗਊ ਗਰੀਬ ਦੇ ਹਤਿਆਰਾਂ ਨੂੰ ਸਜ਼ਾਵਾਂ ਦਿੱਤੀਆਂ ਅਤੇ ਨਿਮਾਣਿਆਂ ਦੇ ਨਿਤਾਨ ਨੂੰ ਬਹਾਦਰ ਬਣਾ ਕੇ ਸੰਗ ਤੋਰਿਆ। ਬਾਬਾ ਬੰਦਾ ਸਿੰਘ ਬਾਣੀ ਤੇ ਬਾਣੇ ਦਾ ਧਾਰਨੀ ਯੋਧਾ ਸੀ। ਉਹ ਨਿਸ਼ਚੈ ਕਰੇ ਆਪਣੀ ਜੀਤ ਕਰੋ ਦੇ ਗੁਰੂ ਬੋਲ ਪਾਲਦਾ ਹੋਇਆ ਤੂਫਾਨੀ ਲਹਿਰਾਂ ਵਾਂਗ ਚੜ੍ਹਿਆ ਅਤੇ ਉਸ ਦੀ ਹਰ ਮੈਦਾਨੇ ਫਤਿਹ ਹੋਈ। ਉਸ ਦੀ ਟੱਕਰ ਜਾਬਰਾਂ ਤੇ ਜ਼ਾਲਮਾਂ ਨਾਲ ਸੀ, ਕਿਸੇ ਵੀ ਧਰਮ ਨਾਲ ਨਹੀਂ ਸੀ। ਖਾਲਸਾ ਰਾਜ ਵਿੱਚ ਆਮ ਹਿੰਦੂਆਂ ਤੇ ਮੁਸਲਮਾਨਾਂ ਨਾਲ ਬਹੁਤ ਚੰਗਾ ਵਿਵਹਾਰ ਕੀਤਾ ਗਿਆ। ਇਹੀ ਬਾਬਾ ਬੰਦਾ ਸਿੰਘ ਦੇ ਖਾਲਸਾ ਰਾਜ ਦੀ ਵਿਸ਼ੇਸ਼ਤਾ ਸੀ, ਜੋ ਅੱਜ ਤੱਕ ਇਤਿਹਾਸ ਵਿੱਚ ਬਹੁਤ ਮਾਣ ਨਾਲ ਯਾਦ ਕੀਤੀ ਜਾਂਦੀ ਹੈ।